ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜੀ ਸਾਡੇ ਚੈਨਲ 'ਚ। ਤੇ ਅੱਜ ਅਸੀਂ ਆਪਣੀਆਂ ਭੈਣਾਂ ਲਈ ਲੈ ਕੇ ਆਏ ਹਾਂ ਜੀ ਜਾਰਜੱਟ ਦੇ ਪ੍ਰਿੰਟਡ ਸੂਟ। ਬਹੁਤ ਪਿਆਰੀ ਜਾਰਜੱਟ ਆ, ਸੌਫਟ ਜਾਰਜੱਟ ਆ ਜੀ, ਕਿਉਂਕਿ ਹੁਣ ਜਿਹੜਾ ਮੌਸਮ ਚੇਂਜ ਹੋ ਰਿਹਾ ਆ ਉਹਦੇ 'ਚ ਜ਼ਿਆਦਾ ਅਸੀਂ ਕਰੇਪ ਜਾਰਜੱਟ ਵਰਗੇ ਹੀ ਫੈਬਰਿਕ ਜਿਹੜੇ ਪਾਉਣਾ ਪਸੰਦ ਕਰਦੀਆਂ ਨੇ ਭੈਣਾਂ। ਸੋ ਪਹਿਲਾ ਪ੍ਰਿੰਟ ਆ ਜੀ, ਬਹੁਤ ਪਿਆਰਾ ਜਿਹੜਾ ਇਹ ਇਹ ਸ਼ੇਡ ਆ, ਰਾਣੀ ਜਿਹੀ ਸ਼ੇਡ ਆ ਇਹ, ਤੇ ਵਿੱਚ ਨਾਲ ਇਹਦੇ ਬਲੈਕ ਦਾ ਟੱਚ ਦਿੱਤਾ ਹੋਇਆ। ਪੰਜ ਮੀਟਰ ਦਾ ਸੂਟ ਆ, ਡਿਜੀਟਲ ਪ੍ਰਿੰਟ ਨੇ ਸਾਰੇ, ਬਹੁਤ ਪਿਆਰਾ ਫੈਬਰਿਕ ਆ, ਸੌਫਟ ਫੈਬਰਿਕ ਆ। ਫੀਲਿੰਗ ਚੈੱਕ ਕਰੋ ਤੁਸੀਂ ਇਹਦੀ, ਸੌਫਟ ਫੈਬਰਿਕ ਆ। ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ ਤੇ ਇਹਦੇ ਤੇ ਮਸ਼ੀਨ ਐਮਬ੍ਰੋਇਡਰੀ ਵੀ ਹੋ ਜਾਂਦੀ ਆ, ਤੇ ਜੇਕਰ ਤੁਸੀਂ ਲੇਸਸ ਵਗੈਰਾ ਲਗਾ ਕੇ ਇਹਨੂੰ ਡਿਜ਼ਾਈਨਿੰਗ ਕਰਨਾ ਚਾਹੁੰਦੇ ਹੋ ਤੇ ਉਸੇ ਤਰ੍ਹਾਂ ਵੀ ਕਰਵਾ ਸਕਦੇ ਹੋ। ਇਹ ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੀ ਹਾਂ ਸਾਰੇ ਹੀ ਆਰਡਰ ਦੇ ਸੂਟ ਨੇ, ਤੇ ਇਹ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਸਕਦੇ ਹਾਂ ਜੀ ਦੁਬਾਰਾ ਵੀ, ਤੇ ਇਹ ਸਾਰੇ ਆਰਡਰ ਦੇ ਸੂਟ ਨੇ। ਇਹ ਬਹੁਤ ਪਿਆਰਾ ਜਿਹੜਾ ਫਸਟ ਸੂਟ ਹੈ ਜੀ ਸਾਡਾ। ਕਲਰ ਜਿਹੜੇ ਜਿਹੜੇ ਉਹਨਾਂ ਨੇ ਆਰਡਰ ਕੀਤੇ ਸੀ ਅਸੀਂ ਉਹ ਹੀ ਮੰਗਵਾਏ ਨੇ। ਸੈਕਿੰਡ ਹੈ ਜੀ ਸਾਡਾ, ਇਹ ਵੀ ਬਹੁਤ ਪਿਆਰਾ ਪ੍ਰਿੰਟਡ ਸੂਟ ਆ, ਇਹ ਵੀ ਜਾਰਜੱਟ ਆ। ਅੱਜ ਜਿਹੜੇ ਵੀਡੀਓ 'ਚ ਸੂਟ ਰਹਿਣਗੇ ਸਾਰੇ ਹੀ ਜਾਰਜੱਟ ਦੇ ਰਹਿਣਗੇ ਤੇ ਡਿਜੀਟਲ ਪ੍ਰਿੰਟ ਨੇ, ਬਹੁਤ ਪਿਆਰਾ ਜਿਹੜਾ ਆ ਇਹ ਫੈਬਰਿਕ ਆ। ਤੇ ਨੈਕਸਟ ਆ ਸੈਕਿੰਡ ਕਲਰ ਸਾਡੇ ਕੋਲ ਆ ਵਾਲਾ, ਇਹਦੇ ਵਿੱਚ ਡਾਰਕ ਨੇਵੀ ਬਲੂ ਕਲਰ ਆ, ਹੌਟ ਪਿੰਕ ਕਲਰ ਆ ਤੇ ਲਾਈਟ ਜਿਹਾ ਕਰੀਮ ਕਲਰ ਆ। ਬਹੁਤ ਸੋਹਣੀ ਪ੍ਰਿੰਟਿੰਗ ਆ ਤੇ ਭੈਣਾਂ ਨੇ ਸਾਨੂੰ ਐਵੇਂ ਦੇ ਹੀ ਪ੍ਰਿੰਟ ਲਿਆਉਣ ਲਈ ਕਿਹਾ ਸੀ, ਸੋ ਅਸੀਂ ਉਹਨਾਂ ਦੀ ਫਰਮਾਇਸ਼ ਪੂਰੀ ਕੀਤੀ ਜੀ। ਸੋ ਬਹੁਤ ਪਿਆਰੇ ਜਿਹੜੇ ਆ ਇਹ ਪੰਜ ਪੰਜ ਮੀਟਰ ਦੇ ਆ ਸੂਟ ਨੇ, ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ। ਉਹਨਾਂ ਦੀ ਇੱਛਾ ਸੀ ਕਿ ਉਹਨਾਂ ਨੇ ਆਲ ਓਵਰ ਸੂਟ ਬਣਾਉਣੇ ਸੀ। ਨੈਕਸਟ ਆ ਜੀ, ਇਹ ਵੀ ਬਹੁਤ ਪਿਆਰਾ ਜਿਹੜੀ ਸ਼ੇਡ ਆ, ਇਹ ਵੀ ਫਲੋਰੋਸੈਂਟ ਜੇ ਪ੍ਰਿੰਟ ਬਣੇ ਹੋਏ ਨੇ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੋਈ ਆ ਤੇ ਫੈਬਰਿਕ ਬਹੁਤ ਸੋਹਣਾ ਆ। ਇਹਦੇ ਨਾਲ ਵੀ ਤੁਸੀਂ ਡਾਰਕ ਕਲਰ ਦਾ ਦੁਪੱਟਾ ਲਗਾ ਕੇ ਤੇ ਤੁਸੀਂ ਇਹਦੇ ਤੇ ਮਸ਼ੀਨ ਐਮਬ੍ਰੋਇਡਰੀ ਕਰਵਾ ਸਕਦੇ ਹੋ, ਲੇਸਿਸ ਤੇ ਡਿਜ਼ਾਈਨ ਕਰਵਾ ਸਕਦੇ ਹੋ, ਐਂਕਰ ਦਾ ਕੰਮ ਕਰਾ ਸਕਦੇ ਹੋ। ਇਹ ਤੁਹਾਡੀ ਇੱਛਾ ਕਿ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਕਿਵੇਂ ਵੇਅਰ ਕਰਨਾ ਚਾਹੁੰਦੇ ਹੋ। ਸੋ ਬੜੀ ਪਿਆਰੀਆਂ ਜਿਹੜੀਆਂ ਸ਼ੇਡਾਂ ਉਹਨਾਂ ਨੇ ਸਾਡੇ ਕੋਲੋਂ ਮੰਗਵਾਈਆਂ ਨੇ। ਨੈਕਸਟ ਆ ਜੀ, ਇਹ ਉਹਨਾਂ ਨੇ ਸ਼ਰਟ ਪੀਸ ਲਏ ਨੇ, ਇਹ ਵੀ ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ। ਜਾਰਜੱਟ ਦੇ ਸੂਟ ਆ ਜੀ ਸਾਰੇ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ। ਨੈਕਸਟ ਆ ਜੀ, ਉਹਨਾਂ ਨੇ ਲਿਆ ਸੀ ਸਾਡੇ ਕੋਲ ਕਿ ਅਸੀਂ ਬਲੈਕ ਬਲੈਕ ਸਲਵਾਰ ਨਾਲ ਵੀ ਵੇਅਰ ਕਰ ਸਕਦੇ ਹਾਂ ਤੇ ਆਫ ਵਾਈਟ ਨਾਲ ਵੀ ਵੇਅਰ ਕਰ ਸਕਦੇ ਹਾਂ। ਇੱਕ ਹੀ ਸ਼ਰਟ ਜਿਹੜੀ ਆ ਦੋਨਾਂ ਨਾਲ ਚੱਲ ਜਾਊਗੀ। ਇਹ ਵੀ ਸ਼ਰਟ ਪੀਸ ਆ, ਬਹੁਤ ਪਿਆਰੀ ਜਿਹੜੀ ਜਾਰਜੱਟ ਆ, ਬਿਲਕੁਲ ਸੌਫਟ ਜਾਰਜੱਟ ਆ।
ਨੈਕਸਟ ਹੈ ਜੀ ਸਾਡੇ ਕੋਲ, ਇਹ ਵੀ ਜੋਰਜੱਟ ਦਾ, ਇਹ ਵੀ ਢਾਈ ਮੀਟਰ ਦਾ ਪੀਸ ਹੀ ਉਹਨਾਂ ਨੇ ਕੱਟ ਲਿਆ ਆ। ਇਹਦੇ ਨਾਲ ਅਸੀਂ ਮੈਚਿੰਗ ਕਰਾਂਗੇ, ਇਹ ਮੈਚਿੰਗ ਸੂਟ ਬਣੂਗਾ। ਨੈਕਸਟ ਹੈ ਜੀ ਯੈਲੋ ਕਲਰ ਦਾ, ਇਹ ਜੋਰਜੱਟ ਦਾ ਮੈਚਿੰਗ ਸੂਟ ਆ। ਇਹ ਸ਼ਰਟ ਰਹੂਗੀ ਜੀ, ਇਹਦੇ ਨਾਲ ਅਸੀਂ ਜੋਰਜੱਟ ਦੀ ਹੀ ਬਾਟਮ ਦਿੱਤੀ ਆ। ਇਹਦੇ ਤੇ ਅਸੀਂ ਮਸ਼ੀਨ ਐਮਬ੍ਰੋਇਡਰੀ ਕਰਵਾਵਾਂਗੇ ਤੇ ਇਹਦੀ ਵੀਡੀਓ ਵੀ ਅਸੀਂ ਨੈਕਸਟ ਜਦੋਂ ਵਰਕ ਹੋ ਕੇ ਸੂਟ ਹੋ ਜਾਣਗੇ ਰੈਡੀ ਤੇ ਅਸੀਂ ਤੁਹਾਨੂੰ ਉਦੋਂ ਇਹਨਾਂ ਦੀਆਂ ਫੁੱਲ ਡਿਟੇਲ ਦਿਆਂਗੇ। ਸੋ ਬਹੁਤ ਸੋਹਣੇ ਪ੍ਰਿੰਟ ਨੇ ਤੇ ਤੁਸੀਂ ਵੀ ਇਹਨਾਂ ਨੂੰ ਆਰਡਰ ਕਰਨ ਲਈ ਸਾਡੇ ਨਾਲ ਜਿਹੜਾ ਸੰਪਰਕ ਕਰਾ ਸਕਦੇ ਹੋ। ਪ੍ਰਾਈਸ ਬਹੁਤ ਹੀ ਇਹਨਾਂ ਦੇ ਜਿਹੜੇ ਆ ਉਹ ਰੀਜ਼ਨੇਬਲ ਨੇ। ਤੇ ਸੋ thank you ਜੀ, ਤੁਸੀਂ ਸਾਰੀਆਂ ਵੀਡੀਓ ਨੂੰ ਦੇਖਦੇ ਹੋ, ਸਾਨੂੰ ਬਹੁਤ ਵਧੀਆ ਰਿਸਪੌਂਸ ਦਿੰਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। WhatsApp ਤੇ ਸਾਡਾ ਜਿਹੜਾ ਨੰਬਰ ਆ, WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਸਾਨੂੰ ਜਿਹੜਾ ਆ ਉਹ ਕੰਟੈਕਟ ਕਰ ਸਕਦੇ ਹੋ ਤੇ ਸਾਡੇ ਕੋਲੋਂ ਸੂਟ ਇਹ ਜਿਹੜੇ ਉਹ ਬਾਏ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।